ਪ੍ਰਧਾਨ ਜੀ, ਜੋ ਤਰਨ ਤਾਰਨ ਚ ਅੱਜ ਸਾਬਕਾ ਸੈਨਿਕਾਂ ਦੀ ਮੀਟਿੰਗ ਹੋਈ ਆ, ਇਹ ਕਿਸ ਮੁੱਦੇ ਤੇ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਸੂਬਾ ਪ੍ਰਧਾਨ ਗੁਰਦੀਪ ਸਿੰਘ ਟਾਂਡਾ। ਵੀਰ ਜੀ, ਸਾਡੇ ਦੇਸ਼ ਦੇ ਸ਼ਹੀਦ ਜੋ ਆ, ਕੌਮ ਦੇ ਸਰਮੌਰ ਨੇ। ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸਰਕਾਰ ਦੀਆਂ ਅਣਗਹਿਲੀਆਂ ਕਰਕੇ ਪੰਜਾਬ ਦੇ ਵਿੱਚ ਅਨੇਕਾਂ ਹੀ ਸ਼ਹੀਦਾਂ ਦੀਆਂ ਯਾਦਗਾਰਾਂ ਪਾਸ ਹੋਈਆਂ, ਪਰ ਸਿਆਸੀ ਚੋਚਲਿਆਂ ਕਰਕੇ ਉਹ ਨਹੀਂ ਬਣ ਸਕੀਆਂ। ਇਸੇ ਤਰ੍ਹਾਂ ਹੀ ਸਾਡੇ ਜ਼ਿਲ੍ਹਾ ਤਰਨਤਾਰਨ ਪਿੰਡ ਵਾਈਪੁਈ ਦੇ ਵਿੱਚ ਦੋ ਸ਼ਹੀਦ ਸੀ, ਸ਼ਹੀਦ ਪਰਮਜੀਤ ਸਿੰਘ, ਸ਼ਹੀਦ ਜਸਵੀਰ ਸਿੰਘ ਸੂਰੇ ਚੱਕਰ। ਉਹਨਾਂ ਦੀ ਯਾਦਗਾਰ ਬਣਨੀ ਸੀ। ਸ਼ਹੀਦ ਜਸਵਿੰਦਰ ਸਿੰਘ ਦੀ ਯਾਦਗਾਰ ਪਾਸ ਹੋ ਚੁੱਕੀ ਸੀ, ਪਰ ਕੁਝ ਕਾਰਨਾਂ ਕਰਕੇ ਜਾਂ ਸਿਆਸੀ ਉੱਪਰ ਨੀਚੇ ਹੋਣ ਕਰਕੇ ਉਹ ਨਹੀਂ, ਲਾਗਤਬਾਜ਼ੀ ਕਰਕੇ ਬਣ ਸਕੀ। ਉਹ ਸਾਡੀ ਕਮੇਟੀ ਦੀ ਸਾਹਮਣੇ ਉਹਦਾ ਮਸਲਾ ਆਇਆ ਤੇ ਉਹਦੇ ਮਸਲੇ ਨੂੰ ਅਸੀਂ ਪ੍ਰਸ਼ਾਸਨ ਤੱਕ ਵੀ ਪਹੁੰਚਾਇਆ, ਪਰ ਪ੍ਰਸ਼ਾਸਨ ਦੀਆਂ ਢਿੱਲੀ ਕਾਰਗੁਜ਼ਾਰੀ ਕਰਕੇ ਉਹ ਕੁਝ ਸਾਨੂੰ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਸਕੇ। ਪਰ ਫਿਰ ਸਾਡੀ ਕਮੇਟੀ ਨੇ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਨੇ ਸਲਾਹ ਕੀਤੀ ਕਿ ਇਹ ਸੇਵਾ ਕਿਉਂ ਅਸੀਂ ਨਾ ਸ਼ਹੀਦਾਂ ਦੀ ਕਰ ਲਈਏ। ਇਹ ਕਰਕੇ ਸ਼ਹੀਦ ਜਸਵੀਰ ਸਿੰਘ ਸੂਰੇ ਚੱਕਰ ਦਾ ਸ਼ਹੀਦੀ ਦਿਨ ਆ 29 ਦਸੰਬਰ 2025 ਨੂੰ, ਤੇ ਅਸੀਂ ਉਹ ਸ਼ਹੀਦੀ ਦਿਨ ਵਾਲੇ ਦਿਨ ਉਹਨਾਂ ਦਾ ਬੁੱਤ ਸਥਾਪਿਤ ਕਰਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਆ। ਉਹਦੇ ਉਪਲਕਸ਼ 'ਚ ਅੱਜ ਜ਼ਿਲ੍ਹਾ ਤਰਨਤਾਰਨ ਦੀ ਮੀਟਿੰਗ ਕੀਤੀ ਗਈ ਸੀ। ਵੱਖ-ਵੱਖ ਬਲਾਕਾਂ ਦੀ, ਵੱਖ-ਵੱਖ ਅਹੁਦੇਦਾਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਇਸ 29 ਤਰੀਕ ਦੀ ਲਈ ਵਿਚਾਰ ਕਰਕੇ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ ਤੇ 29 ਤਰੀਕ ਨੂੰ ਅਸੀਂ ਸ਼ਹੀਦ ਜਸਵੀਰ ਸਿੰਘ ਨੂੰ ਸ਼ਰਧਾਂਜਲੀ ਦੇਣ ਜਾ ਰਹੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜੀ, ਬਹੁਤ ਬਹੁਤ।